ਜੇਕਰ ਹੌਸਲਾ ਬੁਲੰਦ ਹੋਵੇ ਤਾਂ ਫਿਰ ਉਮਰ ਮਾਇਨੇ ਨਹੀਂ ਰੱਖਦੀ। ਅਜਿਹਾ ਹੀ ਦੇਖਣ ਨੂੰ ਮਿਲਿਆ ਜਦੋਂ ਕਬੱਡੀ ਖੇਡਦੇ ਹੋਏ ਨਜ਼ਰ ਆਏ 75 ਸਾਲ ਤੋਂ ਉੱਤੇ ਦੇ ਬਜ਼ੁਰਗ ਜਿਹੜੇ ਨੇ, ਉਹ ਸਰਹੱਦੀ ਪਿੰਡ ਜੈਤਪੁਰ ਤੇ ਖੁਦਾਈਪੁਰ ਦੇ ਜਿਹੜੇ ਨੇ ਯੂਥ ਕਲੱਬ ਦੇ ਵੱਲੋਂ ਇੱਕ ਕਬੱਡੀ ਟੂਰਨਾਮੈਂਟ ਜਿਹੜਾ ਹੈ ਉਹ ਆਰਗੇਨਾਈਜ਼ ਕੀਤਾ ਗਿਆ, ਕਰਵਾਇਆ ਗਿਆ ਤੇ ਜਿੱਥੇ ਵੂਮਨਸ ਨੂੰ ਜਿਹੜਾ ਹੈ, ਲੇਡੀਜ਼ ਨੂੰ ਜਿਹੜਾ ਹੈ ਉਹਨਾਂ ਦੇ ਵੱਲੋਂ ਕਬੱਡੀ ਖੇਡੀ ਗਈ ਤੇ ਨੌਜਵਾਨਾਂ ਦੇ ਵੱਲੋਂ ਖੇਡੀ ਗਈ ਤੇ ਇਸ ਦੇ ਨਾਲ ਹੀ ਓਲਡ ਏਜ ਕਬੱਡੀ ਵੀ ਜਿਹੜੀ ਹੈ, ਯਾਨੀ ਕਿ ਬਜ਼ੁਰਗਾਂ ਦੀ ਕਬੱਡੀ ਵੀ ਜਿਹੜੀ ਹੈ ਉਹ ਖੇਡੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਮੌਕੇ ਤੇ ਜੇਕਰ ਅਸੀਂ ਗੱਲ ਕਰੀਏ ਤਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਜਿਹੜਾ ਹੈ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਉਹਨਾਂ ਨੇ ਇਸ ਤਮਾਮ ਟੂਰਨਾਮੈਂਟ ਨੂੰ ਲੈ ਕੇ ਜਿੰਨੇ ਵੀ ਇੰਤਜ਼ਾਮਾਤ ਕੀਤੇ ਗਏ ਨੇ ਤੇ ਯੂਥ ਕਲੱਬ ਦਾ ਜਿਹੜਾ ਹੈ ਹੌਸਲਾ ਅਫਜ਼ਾਈ ਕਰਦੇ ਹੋਏ ਕਿਹਾ ਕਿ ਸਾਰੇ ਨੌਜਵਾਨਾਂ ਨੂੰ ਇਹੀ ਸੁਨੇਹਾ ਹੈ, ਇਹਨਾਂ ਤੋਂ ਸੀਖ ਮਿਲਦੀ ਹੈ ਕਿ ਜੇਕਰ ਸਰਹੱਦੀ ਪਿੰਡ ਜਿਹੜੇ ਨੇ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਪਿਛੜੇ ਹੋਏ ਪਿੰਡ ਵੀ ਕਿਹਾ ਜਾਂਦਾ, ਕਿਉਂਕਿ ਸਹੂਲਤਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਅਜਿਹੇ ਏਰੀਆਜ਼ ਜਿਹੜੇ ਨੇ ਉਹ ਪਿੱਛੇ ਨਜ਼ਰ ਆਉਂਦੇ ਨੇ, ਪਿਛੜੇ ਹੋਏ ਨਜ਼ਰ ਆਉਂਦੇ ਨੇ। ਤਾਂ ਉਹਨਾਂ ਨੇ ਕਿਹਾ ਜੇਕਰ ਸਰਹੱਦੀ ਪਿੰਡ ਦੇ ਵਿੱਚ ਅਜਿਹਾ ਟੂਰਨਾਮੈਂਟ ਜਿਹੜੇ ਨੇ, ਅਜਿਹੇ ਉਪਰਾਲੇ ਜੇਕਰ ਹੋ ਸਕਦੇ ਨੇ ਤਾਂ ਹਰ ਇੱਕ ਨੂੰ ਰਲ ਮਿਲ ਕੇ ਜਿਹੜਾ ਹੈ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਅਜਿਹੇ ਉਪਰਾਲਿਆਂ ਦੀ ਸਰਾਹਨਾ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਵੱਧ ਚੜ੍ਹ ਕੇ ਨੌਜਵਾਨਾਂ ਨੂੰ ਜਿਹੜਾ ਹੈ ਹਿੱਸਾ ਲੈਣਾ ਚਾਹੀਦਾ ਹੈ। ਤੇ ਉਹਨਾਂ ਨੇ ਇਸ ਮੌਕੇ ਤੇ ਜਦੋਂ 75 ਸਾਲ ਦੇ ਬਜ਼ੁਰਗਾਂ ਦੀ ਕਬੱਡੀ ਦੇਖੀ ਤਾਂ ਉਹਨਾਂ ਦੇ ਮੂੰਹੋਂ ਕੀ ਨਿਕਲਿਆ, ਉਹਨਾਂ ਨੇ ਕਿਸ ਤਰ੍ਹਾਂ ਦਾ ਮਹਿਸੂਸ ਕੀਤਾ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ ਤੇ ਦੇਖਦੇ ਹਾਂ ਕੁਝ ਤਸਵੀਰਾਂ, ਕੁਝ ਝਲਕੀਆਂ, ਕਿਸ ਤਰ੍ਹਾਂ ਦੇ ਨਾਲ ਕਬੱਡੀ ਦੇ ਵਿੱਚ ਜਿਹੜਾ ਹੈ ਜੋਸ਼ ਦੇਖਣ ਨੂੰ ਮਿਲਿਆ। ਪੰਜਾਬ ਨੂੰ, ਪੰਜਾਬੀਅਤ ਨੂੰ ਜਿਹੜਾ ਹੈ ਗਾਹਾਂ ਲੈ ਕੇ ਜਾਣ ਦੀ ਕੋਸ਼ਿਸ਼, ਇੱਕ ਉਪਰਾਲਾ ਜਿਹੜਾ ਹੈ ਉਹ ਸਰਹੱਦੀ ਪਿੰਡ ਦੇ ਵੱਲੋਂ, ਯੂਥ ਕਲੱਬ ਦੇ ਵੱਲੋਂ ਜਿਹੜਾ ਹੈ ਉਹ ਕੀਤਾ ਗਿਆ। ਆਓ ਦੇਖਦੇ ਹਾਂ ਤਸਵੀਰ।
ਯੂਥ ਕਲੱਬ ਹੈ, ਦੋਨਾਂ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਹ ਇਹਨਾਂ ਦਾ ਚੌਥਾ ਟੂਰਨਾਮੈਂਟ ਹੈ। ਹਰ ਵਾਰ ਦੀ ਤਰ੍ਹਾਂ ਨਿਖਰ ਕੇ ਟੂਰਨਾਮੈਂਟ ਬਾਹਰ ਆ ਰਿਹਾ। ਤੁਸੀਂ ਦੇਖਿਆ ਹੀ ਹੋਏਗਾ ਜਿਵੇਂ ਦਾ ਅੱਜ ਟੂਰਨਾਮੈਂਟ ਹੋਇਆ, ਸ਼ਾਇਦ ਹੀ ਪੂਰੇ ਇਲਾਕੇ 'ਚ, ਸਰਹੱਦੀ ਇਲਾਕੇ 'ਚ ਕਦੀ ਇੱਦਾਂ ਦਾ ਟੂਰਨਾਮੈਂਟ ਹੋਇਆ ਹੋਏ। ਔਰ ਬਹੁਤ ਵਧੀਆ ਸੁਚੱਜੇ ਤਰੀਕੇ ਨਾਲ ਸਾਰੇ ਜਿਹੜੇ ਯੂਥ ਦੇ ਮੁੰਡੇ ਆ ਇਹ ਟੂਰਨਾਮੈਂਟ ਕਰਾ ਰਹੇ ਆ। ਦੋਨੋਂ ਪਿੰਡਾਂ ਦੇ ਯੂਥ ਜਿਹੜੇ ਆ ਰਲ ਕੇ ਟੂਰਨਾਮੈਂਟ ਕਰਵਾਉਂਦੇ ਆ ਔਰ ਬਹੁਤ ਵਧੀਆ ਤੁਹਾਡੇ ਸਾਹਮਣੇ ਟੂਰਨਾਮੈਂਟ ਹੋ ਰਿਹਾ ਜੀ।
ਕਿੱਦਾਂ ਕਿੱਦਾਂ ਦੀਆਂ ਕਬੱਡੀਆਂ ਕਰਵਾਈਆਂ ਗਈਆਂ? ਲੇਡੀਜ਼ ਵੀ ਸੀਗੇ ਕਹਿੰਦੇ, ਕੁੜੀਆਂ ਦੀ ਵੀ।
ਲੇਡੀਜ਼ ਕਬੱਡੀ ਕਰਵਾਈ ਗਈ ਆ, ਓਲਡ ਏਜ ਕਬੱਡੀ ਕਰਵਾਈ ਆ, ਯੂਥ ਦੀ ਕਬੱਡੀ। ਹੁਣ ਤੁਹਾਡੇ ਸਾਹਮਣੇ ਫਾਈਨਲ ਹੋ ਰਿਹਾ, ਤੁਸੀਂ ਦੇਖ ਰਹੇ ਹੋ ਕਿ ਕਿੱਡਾ ਵਧੀਆ ਟੂਰਨਾਮੈਂਟ ਆ। ਸਾਰੇ ਮਾਲਵਾ ਦੀ ਟੀਮਸ, ਬਾਹਰ ਦੀਆਂ ਟੀਮਾਂ ਨਾਲ ਬੜਾ ਅੱਛੇ ਤਰੀਕੇ ਨਾਲ ਜਿਹੜਾ ਟੂਰਨਾਮੈਂਟ ਹੋ ਰਿਹਾ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਸਾਰੇ ਬੰਦੇ ਨਸ਼ਾ ਛੱਡ ਕੇ, ਜਿੱਦਾਂ ਦੇ ਯੂਥ ਕਲੱਬਸ ਬਣੇ ਆ, ਜਿੱਦਾਂ ਦੀ ਇਹ ਕਬੱਡੀਆਂ ਕਰਾ ਰਿਹਾ, ਜਿੱਦਾਂ ਦੀ ਇਹ ਛਿੰਝਾਂ ਕਰਵਾ ਰਿਹਾ, ਉੱਦਾਂ ਸਾਰੇ ਯੂਥ ਨਸ਼ੇ ਤੋਂ ਪਿੱਛੇ ਹਟ ਕੇ ਇੱਦਾਂ ਆਪਣੇ ਆਪ ਨੂੰ ਵਾਧਾ ਕਰਨ ਜੀ।
ਵੀ ਸਾਡੇ ਸਰਹੱਦੀ ਇਲਾਕੇ ਦੇ ਵਿੱਚ ਜੈਤਪੁਰ ਹੈ ਨਾ, ਜੈਤਪੁਰ ਤੇ ਖੁਦਾਈਪੁਰ ਯੂਥ ਕਲੱਬ ਨੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਚੁੱਕ ਕੇ ਅੱਜ ਕਬੱਡੀ ਕਰਾਈ ਹੈ, ਜਿਹਦੇ ਵਿੱਚ ਲੜਕੀਆਂ ਨੇ ਹਿੱਸਾ ਲਿਆ, ਜਿਹਦੇ ਵਿੱਚ 75 ਸਾਲ ਦੇ ਬਜ਼ੁਰਗਾਂ ਨੇ ਹਿੱਸਾ ਲਿਆ, ਜਿਹਦੇ ਵਿੱਚ ਨੌਜਵਾਨਾਂ ਨੇ ਹਿੱਸਾ ਲਿਆ।
ਜੈਤਪੁਰ ਖੁਦਾਈਪੁਰ।
ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰੇ ਹੀ ਆਪਣੇ ਜਿੰਨੇ ਵੀ ਸਾਡੇ ਇਸ ਕਮੇਟੀ ਦੇ ਮੈਂਬਰ ਨੇ, ਮੈਂ ਬਾਬੇ ਨਾਨਕ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਪ੍ਰਾਰਥਨਾ ਕਰਦਾ ਕਿ ਸਾਡੀ ਇਸ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਚਾਰ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਅੱਜ ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ, ਜਿੰਨੇ ਵੀ ਲੋਕੀ ਆਇਆ, ਦੂਰ ਦੂਰ ਤੋਂ ਲੋਕੀ ਆਇਆ, ਉਹਨਾਂ ਅੱਗੇ ਮੇਰੀ ਬੇਨਤੀ ਹੈ, ਨੌਜਵਾਨਾਂ ਅੱਗੇ ਬੇਨਤੀ ਹੈ। ਤੁਸੀਂ ਦੇਖਿਆ ਬੱਚੇ ਵੀ ਖੇਡਦੇ ਆ, ਨੌਜਵਾਨ ਵੀ ਖੇਡਦੇ ਆ, ਬਜ਼ੁਰਗ ਵੀ ਖੇਡਦੇ ਆ। ਇਹਨਾਂ ਨੂੰ ਦੇਖ ਕੇ ਜਿਹੜੇ ਕੋਈ ਮਾੜੇ ਮੋਟੇ ਕੋਈ ਧਿਆਨ ਸੱਜੇ ਖੱਬੇ ਜਾਂਦਾ, ਉਹਨਾਂ ਨੂੰ ਚਾਹੀਦਾ ਕਿ ਇਹ ਬਜ਼ੁਰਗਾਂ ਨੂੰ ਦੇਖ ਕੇ ਤੁਸੀਂ ਵੀ ਆਪਣੀ ਸਿਹਤ ਠੀਕ ਰੱਖੋ। ਮੈਨੂੰ ਬਹੁਤ ਖੁਸ਼ੀ ਹੋਈ ਵੀ 75 ਸਾਲ ਦੇ ਬਜ਼ੁਰਗ ਕਬੱਡੀ ਖੇਡ ਰਹੇ ਆ ਔਰ ਨੌਜਵਾਨ ਇਸ ਤਰ੍ਹਾਂ ਨਹੀਂ ਖੇਡ ਸਕਦੇ ਜਿਸ ਤਰ੍ਹਾਂ ਉਹ ਖੇਡ ਰਹੇ ਆ। ਇਸ ਕਰਕੇ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ, ਜਿੱਥੇ ਖੇਡਣਾ ਜ਼ਰੂਰੀ ਹੈ ਉੱਥੇ ਪੜ੍ਹਨਾ ਜ਼ਰੂਰੀ ਹੈ, ਜਿੱਥੇ ਪੜ੍ਹਨਾ ਜ਼ਰੂਰੀ ਹੈ ਉੱਥੇ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਅਤੀ ਜ਼ਰੂਰੀ ਹੈ ਔਰ ਖਾਸ ਤੌਰ ਦੇ ਉੱਤੇ ਵੱਡਿਆਂ ਦਾ ਮਾਣ ਸਤਿਕਾਰ ਕਰਨਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਮੇਰੇ ਵੱਲੋਂ ਇਸ ਕਲੱਬ ਨੂੰ ਮੁਬਾਰਕ ਹੈ। ਫਿਰ ਮੈਂ ਬਾਬੇ ਨਾਨਕ ਅੱਗੇ ਅਰਦਾਸ ਕਰਦਾ ਕਿ ਇਸ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ ਤੇ ਸਾਰੀ ਹੀ ਕਮੇਟੀ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ। ਜੈ ਹਿੰਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।